ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਪਰਮਿੰਦਰ ਸੰਧੂ ਅੱਜ ਲੈ ਕੇ ਹਾਜ਼ਰ ਹੋਇਆ ਤੁਹਾਡੇ ਨਾਲ ਇੱਕ ਨਵੀਂ ਕ੍ਰਾਈਮ ਸਟੋਰੀ। ਜੋ ਅੱਜ ਦੀ ਜਿਹੜੀ ਆਪਣੀ ਕਹਾਣੀ ਹੈ, ਇਹ ਕੈਨੇਡਾ ਦੇ ਐਸੇ ਸੀਰੀਅਲ ਕਿਲਰ ਦੀ ਹੈ ਜਿਹੜਾ ਕਿ ਪੰਜਾਬੀ ਸੀ, ਜਿਹਨੇ ਕਿ ਪੰਜ ਕਤਲ ਕੀਤੇ, ਨਾ ਉਹਨਾਂ ਦਾ ਪੁਲਿਸ ਨੂੰ ਪਤਾ ਲੱਗਿਆ ਤੇ ਨਾ ਹੀ ਡਾਕਟਰਾਂ ਨੂੰ। ਉੱਥੇ ਹੀ ਇੱਕ ਬੰਦੇ ਨੂੰ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੇਖ ਕੇ ਅਹਿਸਾਸ ਹੁੰਦਾ ਹੈ, ਜਾ ਕੇ ਸਾਰਾ ਕੇਸ ਖੁੱਲ੍ਹਦਾ ਹੈ। ਕੀ ਹੈ ਸਾਰੀ ਕਹਾਣੀ ਤੁਹਾਡੇ ਅੱਗੇ ਪੇਸ਼ ਕਰਨ ਲੱਗਿਆ। ਰਣਜੀਤ ਸਿੰਘ ਗੇਲਾ, ਜੋ ਕਿ ਪੱਚੀ ਸਾਲਾ ਗ੍ਰੈਜੂਏਟ, ਲੁਧਿਆਣੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲਾ, ਆਪਣੇ ਚੰਗੇ ਭਵਿੱਖ ਲਈ ਕੈਨੇਡਾ ਆਉਂਦਾ ਹੈ ਉੱਨੀ ਸੌ ਤਰਾਨਵੇਂ ਵਿੱਚ। ਉੱਥੇ ਉਸ ਦੀ ਮੁਲਾਕਾਤ ਸੁਖਵਿੰਦਰ ਸਿੰਘ ਢਿੱਲੋਂ ਨਾਲ ਹੁੰਦੀ ਹੈ। ਜੋ ਸੁਖਵਿੰਦਰ ਸਿੰਘ ਢਿੱਲੋਂ ਹੈ, ਉਹ ਉੱਨੀ ਸੌ ਤਰਾਸੀ ਵਿੱਚ ਕੈਨੇਡਾ ਵਿੱਚ ਆਇਆ ਸੀ। ਉੱਨੀ ਸੌ ਜਦੋਂ ਤਰਾਸੀ ਵਿੱਚ ਕੈਨੇਡਾ ਵਿੱਚ ਆਇਆ, ਉਹਨੇ ਬਹੁਤ ਹੱਥ ਪੈਰ ਮਾਰੇ, ਕੰਮਕਾਰ ਕਰਿਆ, ਫਾਰਮਾਂ 'ਚ ਵੀ ਕੰਮ ਕਰਿਆ ਤੇ ਫਿਰ ਉਸਨੇ ਗੱਡੀਆਂ ਵੇਚਣ ਦਾ ਕੰਮ ਸ਼ੁਰੂ ਕਰ ਲਿਆ ਹਮਿਲਟਨ ਸ਼ਹਿਰ 'ਚ, ਜਿਹੜਾ ਕਿ ਟੋਰਾਂਟੋ ਤੋਂ ਪੰਜਾਹ ਸੱਠ ਕਿਲੋਮੀਟਰ ਦੂਰ ਹੈ। ਫਿਰ ਉਸਨੇ ਗੱਡੀਆਂ ਵੇਚਣ ਦਾ ਜਦੋਂ ਕੰਮ ਸ਼ੁਰੂ ਕਰਿਆ, ਉਸਦਾ ਕੰਮ ਵਧੀਆ ਚੱਲ ਰਿਹਾ ਸੀ। ਤੇ ਉੱਨੀ ਸੌ ਤਰਾਨਵੇਂ ਵਿੱਚ ਜਦੋਂ ਰਣਜੀਤ ਸਿੰਘ ਗੇਲਾ ਆਉਂਦਾ, ਉਸਦੀ ਮੁਲਾਕਾਤ ਜਦੋਂ ਹੋਈ ਉਸ ਨਾਲ, ਤਾਂ ਉਹਨਾਂ ਦੀ ਚੰਗੀ ਦੋਸਤੀ ਪੈ ਗਈ। ਜਦੋਂ ਉਹਨਾਂ ਦੀ ਚੰਗੀ ਦੋਸਤੀ ਪੈ ਗਈ, ਉਹਨਾਂ ਨੇ ਆਪਣਾ ਬਿਜ਼ਨਸ ਵੀ ਸਾਂਝਾ ਕਰ ਲਿਆ। ਜਦੋਂ ਉਹਨਾਂ ਨੇ ਆਪਣਾ ਬਿਜ਼ਨਸ ਸਾਂਝਾ ਕਰਿਆ ਤਾਂ ਵਧੀਆ ਚੱਲਦਾ ਬਿਜ਼ਨਸ। ਫਿਰ ਇੱਕ ਦਿਨ ਸੁਖਵਿੰਦਰ ਸਿੰਘ ਢਿੱਲੋਂ ਹੈ ਜਿਹੜਾ, ਉਹ ਰਣਜੀਤ ਸਿੰਘ ਗੇਲੇ ਨੂੰ ਕਹਿੰਦਾ ਕਿ ਆਪਾਂ ਇੱਕ ਇੰਸ਼ੋਰੈਂਸ ਕਰਵਾਉਂਦੇ ਹਾਂ, ਰੱਬ ਨਾ ਕਰੇ ਆਪਣੇ ਬਿਜ਼ਨਸ 'ਚ ਘਾਟਾ ਪੈਂਦਾ, ਬਿਜ਼ਨਸ ਡਾਊਨ ਜਾਂਦਾ, ਜਾਂ ਤੈਨੂੰ ਕੁਛ ਹੁੰਦਾ, ਮੈਨੂੰ ਕੁਛ ਹੁੰਦਾ, ਤਾਂ ਆਪਾਂ ਨੂੰ ਕਲੇਮ ਮਿਲ ਜੂ। ਜੇ ਤੈਨੂੰ ਕੁਛ ਹੁੰਦਾ ਤਾਂ ਮੈਨੂੰ ਕਲੇਮ ਮਿਲ ਜੂ, ਰੱਬ ਨਾ ਕਰੇ ਜੇ ਮੈਨੂੰ ਕੁਛ ਹੁੰਦਾ ਤਾਂ ਉਸ ਦਾ ਕਲੇਮ ਤੈਨੂੰ ਮਿਲ ਜਾਵੇਗਾ। ਤਾਂ ਹੈ ਜੋ ਰਣਜੀਤ ਸਿੰਘ ਗੇਲਾ ਮੰਨ ਜਾਂਦਾ, ਉਹ ਇੱਕ ਲੱਖ ਡਾਲਰ ਦਾ ਇੰਸ਼ੋਰੈਂਸ ਕਰਵਾਉਂਦੇ ਨੇ ਦੋਨੋਂ। ਚਲੋ ਉਹਨਾਂ ਦਾ ਕੰਮ ਵਧੀਆ ਚੱਲਦਾ, ਫਿਰ ਰਣਜੀਤ ਸਿੰਘ ਗੇਲਾ ਵੀ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਦਾ ਹੈ। ਚਾਰ ਪੰਜ ਮਹੀਨਿਆਂ ਬਾਅਦ ਰਣਜੀਤ ਸਿੰਘ ਗੇਲਾ ਆਪਣੇ ਘਰ ਵਿੱਚ ਰਸੋਈ ਵਿੱਚ ਪਾਣੀ ਪੀ ਰਿਹਾ ਹੁੰਦਾ ਹੈ। ਉੱਥੇ ਹੀ ਉਹਦੇ ਘਰ ਵਾਲੀ ਕੰਮ ਕਰ ਰਹੀ ਹੁੰਦੀ ਹੈ। ਅਚਾਨਕ ਹੀ ਉਹ ਡਿੱਗ ਜਾਂਦਾ ਹੈ। ਜਦੋਂ ਉਹ ਡਿੱਗ ਜਾਂਦਾ, ਚੀਕ ਦੀ ਆਵਾਜ਼ ਸੁਣਦੀ ਹੈ ਉਹਦੇ ਘਰ ਵਾਲੀ, ਤਾਂ ਉਹ ਭੱਜ ਕੇ ਆਉਂਦੀ ਹੈ। ਜਦੋਂ ਉਹ ਉਹਨੂੰ ਦੇਖਦੀ ਹੈ, ਉਹ ਤੜਫ ਰਿਹਾ ਹੁੰਦਾ, ਉਹ ਵੀ ਬੇਹੋਸ਼ ਹੋ ਜਾਂਦੀ ਹੈ, ਗਿਰ ਜਾਂਦੀ ਹੈ। ਜਦੋਂ ਉਸ ਨੂੰ ਹੋਸ਼ ਆਉਂਦੀ ਹੈ ਤਾਂ ਉਹ ਨੌਂ ਇੱਕ ਇੱਕ ਕਾਲ ਕਰਦੀ ਹੈ। ਉੱਥੇ ਪੁਲਿਸ ਆਉਂਦੀ ਹੈ, ਪੁਲਿਸ ਉਸ ਨੂੰ ਹੌਸਪੀਟਲ 'ਚ ਲੈ ਜਾਂਦੀ ਹੈ। ਚਾਰ ਦਿਨਾਂ ਬਾਅਦ ਰਣਜੀਤ ਸਿੰਘ ਗੇਲੇ ਦੀ ਮੌਤ ਹੋ ਜਾਂਦੀ ਹੈ। ਡਾਕਟਰਾਂ ਦੇ ਅਨੁਸਾਰ ਉਸ ਦੀ ਮੌਤ ਹੈ ਜੋ ਦਿਲ ਦਾ ਦੌਰਾ ਪੈਣ ਕਾਰਨ ਹੋਈ।
ਤਾਂ ਫਿਰ ਦੋ ਦਿਨਾਂ ਬਾਅਦ ਜੋ ਸੁਖਵਿੰਦਰ ਸਿੰਘ ਢਿੱਲੋਂ ਹੈ, ਉਹ ਇੰਸ਼ੋਰੈਂਸ ਵਾਲਿਆਂ ਕੋਲ ਜਾਂਦਾ ਹੈ, ਕਿਉਂਕਿ ਡੈਫੀਨੇਟਲੀ ਗੱਲ ਹੈ, ਜੋ ਇਹਨਾਂ ਨੇ ਇੰਸ਼ੋਰੈਂਸ ਕਰਾਇਆ ਸੀ ਉਹਦਾ ਕਲੇਮ ਹੈ ਜਿਹੜਾ ਉਹ ਸੁਖਵਿੰਦਰ ਸਿੰਘ ਢਿੱਲੋਂ ਨੂੰ ਮਿਲਣਾ ਸੀ। ਹੁਣ ਚਲੋ ਜੀ, ਇੰਸ਼ੋਰੈਂਸ ਵਾਲੇ ਉਸਦੇ ਘਰ ਆਉਂਦੇ ਨੇ। ਜਦੋਂ ਇੰਸ਼ੋਰੈਂਸ ਵਾਲਾ ਉਸਦੇ ਘਰ ਆਉਂਦਾ ਤਾਂ ਸੁਖਵਿੰਦਰ ਸਿੰਘ ਢਿੱਲੋਂ ਦੇ ਨਵੇਂ ਘਰ 'ਚ ਉਹ ਇੱਕ ਫੋਟੋ ਦੇਖਦਾ ਗੁਰੂ ਨਾਨਕ ਪਾਤਸ਼ਾਹ ਦੀ ਲੱਗੀ ਹੋਈ। ਉਹ ਉਸਦੇ ਸਾਹਮਣੇ ਬੈਠਾ ਹੁੰਦਾ। ਇੰਸ਼ੋਰੈਂਸ ਵਾਲੇ ਨੂੰ ਉਸ ਨੂੰ ਫੋਟੋ ਨੂੰ ਦੇਖ ਕੇ ਤੇਜਾਬੂ ਹੁੰਦਾ। ਤੇਜਾਬੂ ਮੀਨਿੰਗਸ ਆਪਾਂ ਨੂੰ ਜਿਵੇਂ ਐਦਾਂ ਨਹੀਂ ਲੱਗਦਾ ਹੁੰਦਾ ਕਿ ਆਹ ਚੀਜ਼ ਆਪਣੇ ਨਾਲ ਪਹਿਲਾਂ ਵਰਤੀ ਹੈ। ਤੁਸੀਂ YouTube 'ਤੇ ਵੀ ਦੇਖ ਸਕਦੇ ਹੋ ਕਿ ਤੇਜਾਬੂ ਕੀ ਹੁੰਦਾ। ਉਹ ਜਦੋਂ ਫੋਟੋ ਦੇਖਦਾ ਤਾਂ ਭਾਈ ਉਹਨੂੰ ਲੱਗਦਾ ਕਿ ਇਹ ਚੀਜ਼ ਪਹਿਲਾਂ ਵੀ ਹੋਈ ਹੈ। ਉਹ ਆਪਣੇ ਦਿਮਾਗ 'ਤੇ ਹੋਰ ਜ਼ੋਰ ਪਾਉਂਦਾ। ਜਦੋਂ ਉਹ ਆਪਣੇ ਦਿਮਾਗ 'ਤੇ ਹੋਰ ਜ਼ੋਰ ਪਾਉਂਦਾ ਤਾਂ ਉਸ ਨੂੰ ਯਾਦ ਆਉਂਦਾ ਕਿ ਡੇਢ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਇਸਨੇ ਆਪਣੀ ਪਤਨੀ ਪ੍ਰਵੇਸ਼ ਕੌਰ ਦਾ ਇੰਸ਼ੋਰੈਂਸ ਕਲੇਮ ਕੀਤਾ ਸੀ। ਤੇ ਇਸ ਦਾ ਜੋ ਉਸਨੂੰ ਲੱਗਦਾ ਹੈ, ਉਹ ਇਹ ਗੱਲਬਾਤ ਹੈ ਜਿਹੜੀ ਪੁਲਿਸ ਨਾਲ ਵੀ ਸਾਂਝੀ ਕਰਦਾ ਹੈ। ਤੇ ਉੱਥੇ ਹੀ ਐਂਟਰੀ ਹੁੰਦੀ ਹੈ ਡਿਟੈਕਟਿਵ ਬਾਰਨ ਦੀ, ਤੇ ਜੋ ਪੁਲਿਸ ਵੱਲੋਂ ਉਸ ਦੀ ਡਿਊਟੀ ਲਗਾਈ ਜਾਂਦੀ ਹੈ ਤੇ ਇਹ ਗੱਲਾਂ ਜੋ ਇੰਸ਼ੋਰੈਂਸ ਵਾਲਾ ਹੈ ਉਹਨਾਂ ਨਾਲ ਸ਼ੇਅਰ ਕਰਦਾ ਹੈ। ਜੋ ਉਸਦੀ ਘਰਵਾਲੀ ਦੀ ਮੌਤ ਸੀ, ਡੇਢ ਸਾਲ ਪਹਿਲਾਂ ਚੱਲਦੇ ਹਾਂ ਆਪਾਂ, ਜੋ ਉਸਦੀ ਘਰਵਾਲੀ ਸੀ ਪ੍ਰਵੇਸ਼ ਕੌਰ, ਉਸਦੀ ਮੌਤ ਹੈ ਜਿਹੜੀ ਉਹ ਹੋਈ ਸੀ। ਇਸ ਦਾ ਵਿਆਹ, ਸੁਖਵਿੰਦਰ ਸਿੰਘ ਢਿੱਲੋਂ ਦਾ ਵਿਆਹ ਹੈ ਜੋ ਉੱਨੀ ਸੌ ਤਿਰਾਸੀ ਵਿੱਚ ਹੋਇਆ ਸੀ। ਉੱਨੀ ਸੌ ਪਚਾਸੀ 'ਚ ਇਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ ਜਿਸ ਦਾ ਨਾਂ ਅਮਨਪ੍ਰੀਤ ਕੌਰ ਹੁੰਦਾ ਹੈ। ਤੇ ਉਹ ਆਪਣੀ ਘਰਵਾਲੀ ਨੂੰ ਛੇ ਮਹੀਨਿਆਂ ਬਾਅਦ ਹੀ ਕੰਮ 'ਤੇ ਭੇਜਣ ਲੱਗ ਜਾਂਦਾ ਹੈ। ਤੇ ਉਸ ਤੋਂ ਬਾਅਦ ਉਸਦੀ ਘਰਵਾਲੀ ਫੇਰ ਪ੍ਰੈਗਨੈਂਟ ਹੁੰਦੀ ਹੈ, ਉਹ ਅਬੋਰਸ਼ਨ ਕਰਾਉਂਦਾ ਹੈ। ਉਹ ਦੋ ਵਾਰ ਆਪਣੇ ਘਰ ਦੀ ਵਾਲੀ ਦਾ ਅਬੋਰਸ਼ਨ ਕਰਾਉਂਦਾ ਕਿਉਂਕਿ ਉਹ ਮੁੰਡਾ ਚਾਹੁੰਦਾ ਹੁੰਦਾ, ਉਹਦੀ ਕੁੱਖ 'ਚ ਕੁੜੀ ਹੁੰਦੀ ਹੈ, ਤੇ ਉਸਦੀ ਕੁੱਟਮਾਰ ਵੀ ਕਰਦਾ। ਫੇਰ ਉਹ ਉਸਨੂੰ ਇੰਡੀਆ ਵੀ ਲੈ ਕੇ ਜਾਂਦਾ, ਇੱਕ ਵਾਰ ਇੰਡੀਆ ਵੀ ਚੈੱਕਅਪ ਕਰਾਉਂਦਾ, ਉੱਥੋਂ ਵੀ ਉਸਦਾ ਅਬੋਰਸ਼ਨ ਕਰਾਉਂਦਾ। ਉੱਨੀ ਸੌ ਪਚਾਨਵੇਂ 'ਚ ਇਕੱਤੀ ਜਨਵਰੀ ਨੂੰ ਉਹਦੇ ਆਪਣਾ ਪ੍ਰਵੇਸ਼ ਕੌਰ ਦੇ ਸਿਰ 'ਚ ਦਰਦ ਸ਼ੁਰੂ ਹੋਣ ਲੱਗ ਜਾਂਦਾ। ਜਦੋਂ ਉਸਦੇ ਸਿਰ 'ਚ ਦਰਦ ਸ਼ੁਰੂ ਹੋਣ ਲੱਗ ਜਾਂਦਾ ਤਾਂ ਉਸਦੀ ਕੁਝ ਸਮੇਂ ਬਾਅਦ ਮੌਤ ਹੋ ਜਾਂਦੀ ਹੈ। ਸੋ ਡਿਟੈਕਟਿਵ ਤੇ ਇੰਸ਼ੋਰੈਂਸ ਵਾਲਾ ਇੰਸ਼ੋਰੈਂਸ ਵਾਲਾ ਜੋ ਉਹ ਡਿਟੈਕਟਿਵ ਨਾਲ ਇਹ ਗੱਲ ਸ਼ੇਅਰ ਕਰਦਾ। ਜਦੋਂ ਉਸ ਨਾਲ ਇਹ ਗੱਲ ਸ਼ੇਅਰ ਕਰਦਾ ਤਾਂ ਉਹ ਸੋਚਦੇ ਹਨ ਕਿ ਹੁਣ ਇਸ ਕੇਸ ਦੀ ਜਾਂਚ ਕੀਤੀ ਜਾਵੇ। ਉੱਥੇ ਹੀ ਜਿਹੜਾ ਗੋਰਾ ਡਿਟੈਕਟਿਵ ਹੈ ਉਹ ਇੱਕ ਪੰਜਾਬੀ ਡਿਟੈਕਟਿਵ ਦੀ ਮੰਗ ਕਰਦਾ, ਜੋ ਕਿ ਕੇਵਨ ਢੀਂਡਸਾ ਆਉਂਦਾ, ਜੋ ਪੰਜਾਬੀ ਡਿਟੈਕਟਿਵ ਹੁੰਦਾ। ਤਾਂ ਪੰਜਾਬੀ ਡਿਟੈਕਟਿਵ ਤੇ ਉਹ ਦੋਨੋਂ ਦੇਖਦੇ ਨੇ ਕਿ ਆਪਾਂ ਇਸ ਦਾ ਜਿਹੜਾ ਪਿਛੋਕੜ ਹੈ ਉਹ ਪੰਜਾਬ ਜਾ ਕੇ ਦੇਖੀਏ ਵੀ ਇਸਨੇ ਕੀ ਕੁਛ ਕੀਤਾ ਪੰਜਾਬ। ਤੇ ਉਹ ਫਿਰ ਪੰਜਾਬ ਆਉਂਦੇ ਹਨ, ਉਸਦੇ ਲੁਧਿਆਣਾ 'ਚ ਉਸਦਾ ਘਰ ਹੁੰਦਾ, ਉੱਥੇ ਜਦੋਂ ਆਉਂਦੇ ਹਨ ਉੱਥੇ ਬਹੁਤ ਹੀ ਹੈਰਾਨੀਜਨਕ ਖੁਲਾਸੇ ਹੁੰਦੇ ਹਨ, ਤੁਸੀਂ ਹੈਰਾਨ ਹੋ ਜਾਓਗੇ ਦੇ ਸੁਣ ਕੇ। ਚਲੋ ਜੀ, ਉਹ ਹੁਣ ਪੰਜਾਬ ਆ ਜਾਂਦੇ ਹਨ। ਪੰਜਾਬ ਆ ਕੇ ਉਹ ਲੋਕਾਂ ਤੋਂ ਪੁੱਛਤਾਛ ਕਰਦੇ ਹਨ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਆ ਕੇ ਸੁਖਵਿੰਦਰ ਸਿੰਘ ਢਿੱਲੋਂ ਨੇ ਇੱਕੀ ਸਾਲਾਂ ਨਾਮ ਦੀ ਸਰਬਜੀਤ ਕੌਰ ਬਰਾੜ ਨਾਲ ਵਿਆਹ ਕਰਵਾਇਆ ਤੇ ਇਹ ਉਸਦਾ ਦੂਜਾ ਵਿਆਹ ਹੁੰਦਾ ਹੈ, ਤੇ ਤੀਜਾ ਵਿਆਹ ਉਸਨੇ ਖੁਸ਼ਵੰਤ ਕੌਰ ਨਾਲ ਕਰਵਾਇਆ। ਦੇਖ ਲਓ, ਉਸਨੇ ਦੋ ਵਿਆਹ ਕਰਵਾ ਲਏ, ਦੋਨਾਂ ਨੂੰ ਉਹ ਪਤਾ ਨਹੀਂ ਲੱਗਣ ਦਿੰਦਾ, ਦੋਨਾਂ ਨੂੰ ਝਾਂਸਾ ਦਿੰਦਾ ਕਿ ਮੈਂ ਕੈਨੇਡਾ ਲੈ ਕੇ ਜਾਊਂਗਾ ਤੁਹਾਨੂੰ। ਉਹ ਫਿਰ ਵਿਆਹ ਤੋਂ ਬਾਅਦ ਕੈਨੇਡਾ ਰਹਿਣ ਲੱਗ ਜਾਂਦਾ ਹੈ। ਦੂਜੀ ਪਤਨੀ ਉਸਦੀ ਪ੍ਰੈਗਨੈਂਟ ਹੁੰਦੀ ਹੈ। ਦੂਜੀ ਪਤਨੀ ਤੋਂ ਉਸਦੇ ਦੋ ਬੱਚੇ ਹੁੰਦੇ ਨੇ। ਦੋਨੋਂ ਬੱਚਿਆਂ ਦੀ ਅਚਾਨਕ ਹੀ ਪੰਦਰਾਂ ਦਿਨਾਂ ਬਾਅਦ ਮੌਤ ਹੋ ਜਾਂਦੀ ਹੈ। ਉਹ ਇੰਡੀਆ ਆਉਂਦਾ ਤਾਂ ਬੱਚਿਆਂ ਨੂੰ ਦੱਬ ਦਿੱਤਾ ਜਾਂਦਾ ਹੈ ਤੇ ਫਿਰ ਉਹ ਆਪਣੀ ਤੀਜੀ ਪਤਨੀ ਕੋਲ ਜਾਂਦਾ ਹੈ। ਤੀਜੀ ਪਤਨੀ ਕੋਲ ਜਾਂਦਾ, ਉਹਨੂੰ ਮਿਲਦਾ, ਗੱਲਬਾਤ ਕਰਦਾ ਤੇ ਫਿਰ ਜਾ ਕੇ ਉਹ ਫਿਰ ਉਹ ਚੌਥਾ ਵਿਆਹ ਕਰਵਾਉਂਦਾ। ਦੇਖ ਲਓ, ਚੌਥਾ ਵਿਆਹ ਉਹ ਸੁਖਵਿੰਦਰ ਕੌਰ ਨਾਮ ਦੀ ਲੜਕੀ ਨਾਲ ਕਰਵਾਉਂਦਾ। ਤੇ ਉਸ ਤੋਂ ਬਾਅਦ ਉਧਰ ਕੇਵਨ ਢੀਂਡਸਾ ਹੋਰੀ ਜਾਂਚ ਕਰ ਰਹੇ ਹੁੰਦੇ ਨੇ, ਇਹ ਸਾਰੀ ਪੁੱਛਤਾਛ ਕਰਦੇ ਨੇ ਵੀ ਉਹਨੇ ਚਾਰ ਵਿਆਹ ਕਰਵਾ ਲਏ ਨੇ। ਤੇ ਜਦੋਂ ਉਹ ਕੈਨੇਡਾ ਜਾਂਦਾ ਤਾਂ ਉਸਦੀ ਤੀਜੀ ਘਰਵਾਲੀ ਦੀ ਵੀ ਮੌਤ ਹੋ ਜਾਂਦੀ ਹੈ, ਉਸਦਾ ਸੰਸਕਾਰ ਹੋ ਜਾਂਦਾ ਹੈ। ਤੇ ਕੇਵਨ ਢੀਂਡਸਾ ਜਦੋਂ ਜਾਂਚ ਕਰਦਾ, ਕਿਉਂਕਿ ਉਸਦੀ ਤੀਜੀ ਘਰਵਾਲੀ ਦਾ ਤਾਂ ਸੰਸਕਾਰ ਹੋ ਚੁੱਕਿਆ ਸੀ, ਬੱਚਿਆਂ ਦੀ ਜਾਂਚ ਕਰਦਾ ਉਹ, ਬੱਚਿਆਂ ਦੇ ਵਿੱਚੋਂ ਕੇਵਨ ਢੀਂਡਸਾ ਦੇਖਦਾ, ਉਹਨਾਂ ਦੇ ਵਿੱਚੋਂ ਸਾਈਟਰਿਨਚਿਨ ਨਾਮ ਦਾ ਜ਼ਹਿਰ ਪਾਇਆ ਜਾਂਦਾ ਹੈ। ਇਹ ਜਿਹੜਾ ਜ਼ਹਿਰ ਹੈ ਇਹ ਚੂਹਿਆਂ ਨੂੰ ਮਾਰਨ ਵਾਲੀ ਦਵਾਈ ਵਿੱਚ ਪੈਂਦਾ, ਜਿਹੜਾ ਕਿ ਦਰਖਤਾਂ 'ਚੋਂ ਲੱਭਦਾ ਹੈ। ਆਪਣੇ ਇੰਡੀਆ ਵਿੱਚ ਹੀ ਹੁੰਦਾ ਇਹ, ਦਰਖਤਾਂ 'ਚੋਂ ਪੈਦਾ ਹੁੰਦਾ, ਕੈਨੇਡਾ ਵਿੱਚ ਨਹੀਂ ਹੁੰਦਾ। ਸੋ ਕੁਚਲਾ ਨਾਮ ਦੀ ਜ਼ਹਿਰ ਹੈ ਜਿਹੜਾ ਚੂਹਿਆਂ ਨੂੰ ਮਾਰਨ ਵਾਲਾ, ਉਹ 'ਚ ਦਵਾਈ ਪਾਈ ਜਾਂਦੀ ਹੈ, ਜ਼ਹਿਰ ਹੈ ਜੋ ਉਹ 'ਚ ਪਾਇਆ ਜਾਂਦਾ ਇਹ। ਸੋ ਫਿਰ ਕੇਵਨ ਢੀਂਡਸਾ ਵਾਪਸ ਕੈਨੇਡਾ ਆਉਂਦਾ ਹੈ। ਕੈਨੇਡਾ ਆ ਕੇ ਉਹ ਉਸ ਦੀ ਘਰਵਾਲੀ ਪ੍ਰਵੇਸ਼ ਕੌਰ ਦੀਆਂ ਰਿਪੋਰਟਾਂ ਵਗੈਰਾ ਦੇਖਦਾ, ਉਸ ਵਿੱਚ ਵੀ ਇਹ ਜ਼ਹਿਰ ਪਾਇਆ ਜਾਂਦਾ ਹੈ। ਤੇ ਜੋ ਉਸ ਦਾ ਬਿਜ਼ਨਸ ਪਾਰਟਨਰ ਸੀ ਉਸ ਦੀਆਂ ਰਿਪੋਰਟਾਂ ਦੇਖਦਾ, ਉਸ ਵਿੱਚ ਵੀ ਇਹ ਜ਼ਹਿਰ ਪਾਇਆ ਜਾਂਦਾ ਹੈ। ਤਾਂ ਉਹਨਾਂ ਨੂੰ ਪੂਰਾ ਯਕੀਨ ਹੋ ਜਾਂਦਾ ਕਿ ਇਹ ਕਤਲ ਨੇ ਜੋ ਉਹ ਸੁਖਵਿੰਦਰ ਸਿੰਘ ਢਿੱਲੋਂ ਨੇ ਹੀ ਕੀਤੇ ਨੇ। ਫਿਰ ਉਹ ਸੁਖਵਿੰਦਰ ਸਿੰਘ ਢਿੱਲੋਂ ਦੀ ਗ੍ਰਿਫਤਾਰੀ ਕਰ ਲੈਂਦੇ ਨੇ, ਉਸ ਤੋਂ ਪੁੱਛਤਾਛ ਕਰਦੇ ਨੇ, ਉਸ ਨੂੰ ਟੌਰਚਰ ਕਰਦੇ ਨੇ, ਤਾਂ ਉਹ ਮੰਨ ਜਾਂਦਾ ਹੈ ਕਿ ਹਾਂ, ਇਹ ਕਤਲ ਮੈਂ ਕੀਤੇ ਨੇ। ਉਹ ਇਹ ਵੀ ਚਾਹੁੰਦਾ ਸੀ ਕਿ ਮੇਰੇ ਪਿੱਛੇ ਵੀ ਕੋਈ ਨਾ ਰਹੇ, ਇਸੇ ਕਰਕੇ ਉਸਨੇ ਆਪਣੇ ਬੱਚਿਆਂ ਦੀ ਵੀ ਮੌਤ ਕੀਤੀ, ਤਾਂ ਇੰਸ਼ੋਰੈਂਸ ਦੇ ਲਾਲਚ 'ਚ ਵੀ ਉਸਨੇ ਇਹ ਸਾਰੇ ਕਤਲ ਕੀਤੇ। ਸੋ ਦੋ ਹਜ਼ਾਰ ਇੱਕ ਨੂੰ ਜੋ ਕੈਨੇਡਾ ਦੀ ਕੋਰਟ ਹੈ, ਉਹ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈ। ਤਾਂ ਅਚਾਨਕ ਹੀ ਇੱਕੀ ਨਵੰਬਰ ਦੋ ਹਜ਼ਾਰ ਇੱਕ ਨੂੰ ਸੁਖਵਿੰਦਰ ਸਿੰਘ ਢਿੱਲੋਂ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਹੈ। ਸੋ ਇਹ ਸੀ ਅੱਜ ਦੀ ਕ੍ਰਾਈਮ ਸਟੋਰੀ। ਸੋ ਤੁਹਾਡੇ ਨਾਲ ਨਵੀਆਂ-ਨਵੀਆਂ ਕ੍ਰਾਈਮ ਸਟੋਰੀਆਂ ਲੈ ਕੇ ਮੈਂ ਮਿਲਦਾ ਰਹੂੰਗਾ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਹਾਡਾ ਪਰਮਿੰਦਰ ਸੰਧੂ। ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ।